ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਹਾਰ ਸ਼ਿੰਗਾਰ ਬਾਰੇ। ਹਾਰ ਸ਼ਿੰਗਾਰ ਦਾ ਸੰਬੰਧ ਮਨੁੱਖ ਦੀ ਸੁਹਜ ਤ੍ਰਿਪਤੀ ਨਾਲ ਹੈ। ਮਨੁੱਖ ਆਪਣੇ ਆਲੇ ਦੁਆਲੇ ਨੂੰ ਸ਼ਿੰਗਾਰਦਾ ਹੈ। ਆਪਣੇ ਘਰ ਨੂੰ ਤੇ ਆਪਣੇ ਪਸ਼ੂਆਂ ਨੂੰ ਸ਼ਿੰਗਾਰਨਾ ਮਨੁੱਖ ਅੰਦਰਲੀ ਸੁਹਜ ਭੁੱਖ ਦਾ ਪ੍ਰਗਟਾਵਾ ਹੈ। ਪਰੰਤੂ ਹਰ ਤਰ੍ਹਾਂ ਦੇ ਹਾਰ ਸ਼ਿੰਗਾਰ ਨਾਲੋਂ ਮਨੁੱਖ ਦਾ ਆਪਣੇ ਆਪ ਨੂੰ ਸ਼ਿੰਗਾਰਨਾ ਵਧੇਰੇ ਮਹੱਤਵ ਰੱਖਦਾ ਹੈ। ਜਦੋਂ ਤੋਂ ਮਨੁੱਖ ਨੇ ਕਾਦਰ ਦੀ ਕੁਦਰਤ ਨੂੰ ਸਮਝਣਾ ਸ਼ੁਰੂ ਕੀਤਾ ਹੋਵੇਗਾ, ਸ਼ਿੰਗਾਰ ਦੀ ਭਾਵਨਾ ਉਦੋਂ ਤੋਂ ਹੀ ਉਤਪੰਨ ਹੋ ਗਈ ਹੋਵੇਗੀ। ਹੌਲੀ-ਹੌਲੀ ਸ਼ਿੰਗਾਰ ਦੇ ਢੰਗਾਂ ਅਤੇ ਵਸਤਾਂ ਵਿੱਚ ਪਰਿਵਰਤਨ ਹੁੰਦਾ ਗਿਆ ਅਤੇ ਆਪਣੇ ਸਿਖਰ ਵੱਲ ਵਧਦਾ ਚਲਿਆ ਗਿਆ। ਸਰੀਰਕ ਖੂਬਸੂਰਤੀ ਵਿੱਚ ਵਾਧਾ ਕਰਨ ਲਈ ਮਨੁੱਖ ਨੇ ਜੋ ਕੁਝ ਸਿਰਜਿਆ, ਬਣਾਇਆ, ਪਹਿਨਿਆ ਜਾਂ ਅਪਣਾਇਆ, ਉਹ ਉਸ ਦੇ ਹਾਰ ਸ਼ਿੰਗਾਰ ਵਿੱਚ ਸ਼ਾਮਲ ਹੈ। ਗਹਿਣਾ ਸ਼ਿੰਗਾਰ ਦਾ ਮੁੱਖ ਸਾਧਨ ਹੈ। ਗਹਿਣਾ ਪਹਿਨਣ ਦਾ ਸ਼ੌਕ ਮਨੁੱਖ ਅੰਦਰ ਢੇਰ ਪੁਰਾਣਾ ਹੈ। ਪੰਜਾਬ ਦੀ ਔਰਤ ਅਤੇ ਮਰਦ ਦੋਵੇਂ ਗਹਿਣੇ ਪਹਿਨਦੇ ਰਹੇ ਹਨ। ਗਹਿਣੇ ਲਈ ਸੋਨਾ, ਚਾਂਦੀ, ਤਾਂਬਾ, ਪਿੱਤਲ ਆਦਿ ਅਨੇਕਾਂ ਧਾਤਾਂ ਦਾ ਪ੍ਰਯੋਗ ਹੁੰਦਾ ਰਿਹਾ ਹੈ। ਪੁਰਾਤਨ ਪੰਜਾਬ ਵਿੱਚ ਸਿਰ ਤੋਂ ਪੈਰਾਂ ਤੱਕ ਸ਼ਾਇਦ ਹੀ ਕੋਈ ਅੰਗ ਬਚਦਾ ਹੋਵੇ, ਜਿਹੜਾ ਗਹਿਣਿਆਂ ਤੋਂ ਸੱਖਣਾ ਰਹਿੰਦਾ ਹੋਵੇ। ਗਹਿਣਾ ਨਿਰਾ ਸ਼ਿੰਗਾਰ ਦਾ ਸਾਧਨ ਹੀ ਨਹੀਂ, ਸਗੋਂ ਸੋਨੇ ਦੇ ਮਹਿੰਗਾ ਹੋ ਜਾਣ ਕਾਰਨ ਇਹ ਸੰਕਟ ਸਮੇਂ ਆਰਥਿਕ ਲੋੜਾਂ ਵੀ ਪੂਰੀਆਂ ਕਰਨ ਲੱਗਾ। ਅੱਜ ਵੀ ਆਰਥਿਕ ਸੰਕਟ ਵਿੱਚ ਗ੍ਰਸਿਆ ਮਨੁੱਖ ਗਮੀ ਸ਼ਾਦੀ ਨਾਲ ਸੰਬੰਧਿਤ ਅਨੇਕਾਂ ਰਸਮਾਂ ਗਹਿਣੇ ਵੇਚ ਕੇ ਪੂਰੀਆਂ ਕਰਦਾ ਹੈ। ਜ਼ਮੀਨ ਨੂੰ ਗਹਿਣੇ ਤੋਂ ਛੁਡਾਉਣਾ ਜਾਂ ਹੋਰ ਜ਼ਮੀਨ ਖਰੀਦਣ ਲਈ ਵੀ ਗਹਿਣਾ ਪ੍ਰਯੋਗ ਹੁੰਦਾ ਹੈ। ਸਰੀਰਕ ਅੰਗਾਂ ਦੀ ਤਰਤੀਬ ਵਿੱਚ ਜੇ ਸਿਰ ਦੇ ਗਹਿਣੇ ਵੇਖੀਏ ਤਾਂ ਕੇਂਦਰੀ ਪੰਜਾਬ ਵਿੱਚ ਸੱਗੀ ਫੁੱਲ, ਚੌਂਕ ਚੰਦ, ਬੋਰਲਾ, ਬਘਿਆੜੀ, ਸ਼ਿੰਗਾਰ ਪੱਟੀ, ਟਿੱਕਾ, ਕਲਿੱਪ, ਝੂਮਰ, ਸੂਈ ਤੇ ਝੂਮਰ ਸਿਰ ਉੱਤੇ ਪਹਿਨੇ ਜਾਣ ਵਾਲੇ ਗਹਿਣੇ ਰਹੇ ਹਨ। ਵਾਲਾਂ ਨੂੰ ਵੱਖ-ਵੱਖ ਢੰਗ ਨਾਲ ਗੁੰਦ ਕੇ ਸੰਵਾਰਨਾ ਵੀ ਸ਼ਿੰਗਾਰ ਦਾ ਅੰਗ ਰਿਹਾ ਹੈ। ਵਾਲਾਂ ਨੂੰ ਗੁੰਦ ਕੇ ਗੁੱਤ ਕਰਨਾ ਤੇ ਗੁੱਤ ਨੂੰ ਵੱਖ-ਵੱਖ ਢੰਗਾਂ ਨਾਲ ਸ਼ਿੰਗਾਰਨਾ ਵੀ ਕਾਫ਼ੀ ਸਮੇਂ ਤੋਂ ਸ਼ਿੰਗਾਰ ਦਾ ਅੰਗ ਬਣਿਆ ਆ ਰਿਹਾ ਹੈ। ਗੁੱਤ ਨਾਲ ਛੱਬਾ ਬੰਨ੍ਹਣ ਦੀ ਵੀ ਰਵਾਇਤ ਰਹੀ ਹੈ। ਛੱਬਾ ਜੰਜੀਰਾ ਮਣਕਿਆਂ ਤੇ ਮੋਤੀਆਂ ਨਾਲ ਜੜਿਆ ਗਹਿਣਾ ਹੁੰਦਾ ਹੈ, ਜਿਹੜਾ ਕੁਆਰੀਆਂ ਕੁੜੀਆਂ ਪਹਿਨਦੀਆਂ ਹਨ। ਕਾਂਟੇ, ਬੂੰਦੇ, ਲੋਟਣ, ਪਿੱਪਲ ਪੱਤੀਆਂ, ਤੁੱਗਲ, ਸੋਨ ਚਿੜੀਆਂ, ਬੂਝਲੀਆਂ, ਟੌਪਸ, ਕੰਡੀ ਕੰਨ ਦੀ ਹੇਠਲੀ ਪੇਪੜੀ ਦੇ ਸ਼ਿੰਗਾਰ ਵਾਲੇ ਗਹਿਣੇ ਹਨ। ਇਹਨਾਂ ਤੋਂ ਬਿਨਾਂ ਕੋਕਰੂ, ਝੁਮਕੇ, ਡੰਡਲੀਆਂ, ਰੇਲਾਂ, ਬਹਾਦਰਨੀਆਂ ਅਤੇ ਮਾਮੇ ਮੁਰਕੀਆਂ ਵੀ ਕੰਨ ਨਾਲ ਸੰਬੰਧਿਤ ਗਹਿਣੇ ਹਨ। ਲੋਟਣ ਅਤੇ ਡੰਡੀਆਂ ਲੋਕਾਂ ਵਿੱਚ ਕਾਫ਼ੀ ਪ੍ਰਚਲਿਤ ਗਹਿਣੇ ਰਹੇ ਹਨ। ਤੀਲੀ, ਲੌਂਗ, ਕੋਕਾ, ਰੇਖ ਮੇਖ, ਨੱਥ, ਮਛਲੀ ਅਤੇ ਨੁੱਕਰਾ ਨੱਕ ਦੇ ਪ੍ਰਸਿੱਧ ਗਹਿਣੇ ਰਹੇ ਹਨ। ਤੀਲੀ ਅਤੇ ਲੌਂਗ ਵਿੱਚ ਇਹ ਫੈਸਲਾ ਕਰਨਾ ਮੁਸ਼ਕਿਲ ਰਿਹਾ ਹੈ ਕਿ ਕਿਹੜਾ ਗਹਿਣਾ ਵਧੇਰੇ ਖੂਬਸੂਰਤੀ ਦਿੰਦਾ ਹੈ।
ਤੰਦੀਰਾ, ਹੱਸਕੰਠੀ, ਗੋਲੂਬੰਦ, ਮਾਲਾ, ਗਾਨੀ ਆਦਿ ਗਰਦਨ ਦੇ ਗਹਿਣੇ ਹਨ। ਮਟਰ ਮਾਲਾ ਜਾਂ ਮੂੰਗਿਆਂ ਵਾਲੀ ਮਾਲਾ ਵੀ ਗਰਦਨ ਵਿੱਚ ਪਹਿਨੀ ਜਾਂਦੀ ਹੈ। ਗਹਿਣੇ ਔਰਤ ਦੇ ਸਰੀਰ ਦੀ ਬਣਤਰ ਦੇ ਵੀ ਸੂਚਕ ਰਹੇ ਹਨ। ਗਰਦਨ ਤੋਂ ਹੇਠਾਂ ਛਾਤੀ ਦੇ ਉਭਾਰਾਂ ਉੱਤੇ ਲਟਕਣ ਵਾਲੇ ਗਹਿਣੇ ਵੀ ਕਾਫ਼ੀ ਪ੍ਰਚਲਿਤ ਰਹੇ ਹਨ। ਜੰਜੀਰੀ, ਤੱਗਾ, ਹਮੇਲ, ਇਨਾਮਨਾਮੀਆਂ, ਤਵੀਤ, ਚੰਪਾਕਲੀ, ਚੌਂਕੀ, ਹੌਲ-ਦਿਲੀ, ਚਟਾਲਾ, ਲਾਕਟ, ਪੈਂਡਲ, ਢੋਲਣੇ ਤਵੀਤ, ਛਿੰਗ ਤਵੀਤ, ਨੌਰਤਨਾ ਸੈੱਟ, ਬੁਗਤੀਆਂ, ਰਾਣੀ ਹਾਰ, ਚੰਦਰਸੈਨੀ ਹਾਰ, ਟਿਊਟਾਂ ਆਦਿ ਅਨੇਕ ਕਿਸਮ ਦੇ ਗਹਿਣੇ ਰਹੇ ਹਨ। ਡੋਰੀ ਵਿੱਚ ਪਰੋਤੇ ਪਦਾਰਥ ਅਨੁਸਾਰ ਹਰ ਗਹਿਣੇ ਦਾ ਨਾਂ ਬਦਲ ਜਾਂਦਾ ਹੈ। ਡੋਰੀ ਵਿੱਚ ਪੌਂਡ ਪਰੋਏ ਹੋਣ ਤਾਂ ਉਹ ਤੱਗਾ ਹੈ, ਰੁਪਏ ਹੋਣ ਤਾਂ ਹਮੇਲ, ਸੋਨੇ ਦੇ ਪੈਸੇ ਹੋਣ ਤਾਂ ਬੁਗਤੀਆਂ, ਤਿਕੋਣੇ ਤਵੀਤ ਹੋਣ ਤਾਂ ਉਹੀ ਇਨਾਮ ਬਣ ਜਾਂਦਾ ਹੈ। ਪੱਟੀ, ਬਾਜੂਬੰਦ, ਕੰਗਣ, ਚੂੜੀਆਂ, ਪਰੀਬੰਦ, ਚੂੜਾ, ਗਜਰੇ, ਗੋਖੜੂ, ਸਿੰਘਾੜੇ, ਲੱਛੇ, ਘੜੀ ਚੂੜੀ, ਬਾਂਕਾਂ, ਕੰਗਣ ਤੇ ਪੌਂਚੀ ਬਾਹਾਂ ਤੇ ਗੁੱਟ ਦਾ ਸ਼ਿੰਗਾਰ ਰਹੇ ਹਨ। ਪੰਜ ਅੰਗਲਾ, ਰਤਨ ਚੌਂਕ, ਹੱਥ ਫੁੱਲ, ਛਾਂਪਾਂ, ਛੱਲੇ, ਅੰਗੂਠੀਆਂ, ਕਲੀਚੜੀਆਂ, ਮੁੰਦਰੀਆਂ ਹੱਥਾਂ ਅਤੇ ਉਂਗਲੀਆਂ ਦੇ ਗਹਿਣੇ ਹਨ। ਪਟੜੀਆਂ, ਗੁਸਲ ਪੱਟੀ, ਸਕੁੰਤਲਾ ਚੇਨ, ਪੰਜੇਬਾਂ, ਕੁੰਡਲੀਦਾਰ ਤੋੜੇ, ਬਾਂਕਾਂ ਅਤੇ ਝਾਂਜਰਾਂ ਪੈਰਾਂ ਦੇ ਸ਼ਿੰਗਾਰ ਦੇ ਗਹਿਣੇ ਹਨ। ਗੂਠੜੇ, ਵਿਛੂਏ ਤੇ ਛੱਲੇ ਛੱਲੀਆਂ ਪੈਰਾਂ ਦੀਆਂ ਉਂਗਲਾਂ ਦੇ ਗਹਿਣੇ ਹਨ। ਬੱਚਿਆਂ ਲਈ ਪੌਂਟੇ, ਸਗਲੇ, ਕੜੇ ਜਾਂ ਕੰਗਣਾਂ ਦਾ ਰਿਵਾਜ ਵੀ ਕਾਫ਼ੀ ਰਿਹਾ ਹੈ। ਦੰਦਾਂ ਲਈ ਦੰਦਾਸਾ, ਹੱਥਾਂ ਪੈਰਾਂ ਲਈ ਮਹਿੰਦੀ, ਸਿਰ ਉੱਪਰ ਮਾਂਗ ਦਾ ਸਿੰਦੂਰ ਵੀ ਸ਼ਿੰਗਾਰ ਦੇ ਚਿੰਨ੍ਹ ਰਹੇ ਹਨ। ਵਰਤਮਾਨ ਯੁੱਗ ਦੀ ਮਹਿੰਗਾਈ ਅਤੇ ਮੰਗ ਅਨੁਸਾਰ ਅੱਜ ਗਹਿਣੇ ਦੀ ਬਜਾਏ ਬਹੁਤਾ ਖਰਚ ਫਰਿੱਜ, ਟੈਲੀਵਿਜ਼ਨ, ਕਾਰ ਤੇ ਡਾਈਨਿੰਗ ਸੈੱਟ ਜਾਂ ਹੋਰ ਵਿਲਾਸਤਾ ਦੀਆਂ ਵਸਤਾਂ ਉੱਤੇ ਹੁੰਦਾ ਹੈ। ਅੱਜ ਗਹਿਣੇ ਘੱਟ ਗਏ ਹਨ। ਗਹਿਣਿਆਂ ਦੀ ਭੁੱਖ ਕੱਪੜੇ ਦੀ ਸਿਲਾਈ ਨਾਲ ਪੂਰੀ ਕਰਨ ਦਾ ਯਤਨ ਕੀਤਾ ਜਾਂਦਾ ਹੈ। ਕਿਸੇ ਸਮੇਂ ਸੁਨਿਆਰ ਦਾ ਯੁੱਗ ਹੁੰਦਾ ਸੀ, ਅੱਜ ਕੱਲ੍ਹ ਟੇਲਰ ਮਾਸਟਰ ਦਾ ਯੁੱਗ ਹੈ। ਕੱਪੜੇ ਦੀ ਸਿਲਾਈ ਵਿੱਚ ਹੀ ਸਾਰੇ ਸ਼ਿੰਗਾਰ ਸਮਾ ਚੁੱਕੇ ਹਨ ਜਾਂ ਫਿਰ ਪੱਛਮੀ ਪ੍ਰਭਾਵ ਅਧੀਨ ਸੁਰਖੀ, ਪਾਊਡਰ ਅਤੇ ਹੋਰ ਅਨੇਕਾਂ ਕਿਸਮ ਦੇ ਲੇਪ ਕਰਕੇ ਔਰਤ ਆਪਣੇ ਚਿਹਰੇ ਦੀ ਖੂਬਸੂਰਤੀ ਅਤੇ ਝੁਰੜੀਆਂ ਲੁਕਾਉਣ ਦਾ ਯਤਨ ਕਰਦੀ ਹੈ। ਧੰਨਵਾਦ।